ਯਾਰ ਆਹ ਵੀਡੀਓ ਦੇਖਿਓ ਇੱਕ ਵਾਰੀ, ਇੱਕ ਵਾਰੀ ਵੀਡੀਓ ਦੇਖ ਲਿਓ। ਆਹ ਵੀਡੀਓ ਮੈਂ 4-5 ਦਿਨ ਹੋ ਗਏ ਵੀਡੀਓ ਪਾਈ ਸੀ ਪ੍ਰਵਾਸੀਆਂ ਦੇ ਖਿਲਾਫ ਕਿ ਸਾਰਾ ਵੋਟ ਬੈਂਕ ਦਾ ਰੌਲਾ ਹੈ। ਇਹ ਵੀਡੀਓ ਪਾਈ ਸੀ ਮੈਂ ਤੇ ਨਿਕਲਿਆ ਕੀ? ਉਹੀ ਗੱਲ ਹੋਈ ਨਾ। ਮਾਨ ਸਾਹਿਬ ਦਾ ਕੀ ਬਿਆਨ ਆਇਆ ਕਿ ਨਹੀਂ, ਪ੍ਰਵਾਸੀ ਆਪਣੇ ਭਾਈ ਨੇਗੇ, ਇਹ ਵੀ ਸਾਰਾ ਦੇਸ਼ ਇੱਕ ਹੈ, ਇਹ ਇੱਥੇ ਆ ਕੇ ਰਹਿ ਸਕਦੇ ਆ। ਮੰਨ ਲਈ ਗੱਲ ਜੀ, ਰਹਿ ਸਕਦੇ ਆ। ਜੇ ਦੇਸ਼ ਇੱਕ ਹੈ, ਫਿਰ ਸਾਡੀ ਕਿਉਂ ਹਿਮਾਚਲ ਚ ਐਂਟਰ ਹੋਣ ਸਾਰ ਪਰਚੀ ਲੱਗਦੀ ਹੈ ਬਈ? ਤੁਸੀਂ ਕਿਸੇ ਮਰਜ਼ੀ ਥਾਂ ਤੋਂ ਹਿਮਾਚਲ ਚ ਐਂਟਰ ਹੋਵੇ, ਤੁਹਾਡੀ ਪਰਚੀ ਲੱਗੂ। ਹਰਿਆਣੇ ਚ ਐਂਟਰ ਹੋਵੇ, ਪਰਚੀ ਲੱਗਦੀ ਹੈ। ਇਹਨਾਂ ਦੀ ਕਿਉਂ ਨਹੀਂ ਲੱਗਦੀ ਕੋਈ ਪਰਚੀ? ਕਮੈਂਟ ਕਰੀ ਜਾਂਦੇ ਨੇ, ਮੈਨੂੰ ਕਮੈਂਟ ਆਈ ਜਾਂਦੇ ਨੇ ਕਿ ਤੁਸੀਂ ਵੀ ਤਾਂ ਪ੍ਰਵਾਸ 'ਚ ਜਾਂਦੇ ਹੋ। ਯਾਰ, ਪ੍ਰਵਾਸ ਜਾਂਦੇ ਆ, ਵੈਰੀਫਿਕੇਸ਼ਨਾਂ ਹੁੰਦੀਆਂ ਨੇ ਇੱਥੇ, ਪਾਸਪੋਰਟ ਬਣਦੇ ਨੇ। 30-30, 35-35 ਲੱਖ ਰੁਪਈਆ ਲੈ ਕੇ ਜਾਂਦਾ ਇੱਕ ਜਵਾਕ ਇੱਥੋਂ। ਇਹ ਕੀ ਲੈ ਕੇ ਆਉਂਦੇ ਨੇ ਉਰੇ? ਪਾਨ, ਉਹ ਤੰਬਾਕੂ, ਗੁਟਕਾ ਜਾਂ ਮੂੰਹ 'ਚ ਪਾ ਕੇ, ਹੋਰ ਕੀ ਲੈ ਕੇ ਆਉਂਦੇ ਨੇ ਇਹ? ਸਾਰਾ ਵੋਟ ਬੈਂਕ ਦਾ ਰੌਲਾ। ਤੁਸੀਂ ਉਸ ਦਿਨ ਹਫ਼ਤੇ ਦੇ ਵਿੱਚ ਦੋ ਕਾਂਡ ਹੋ ਗਏ ਇਹ। ਪਹਿਲਾਂ ਇੱਕ ਉਧਰ ਹੁਸ਼ਿਆਰਪੁਰ 'ਚ ਮੁੰਡੇ ਨਾਲ ਹੋਇਆ, ਜਲੰਧਰ ਦੇ ਵਿੱਚ ਇੱਕ ਫੜਿਆ ਗਿਆ 4 ਸਾਲ ਦੀ ਕੁੜੀ ਨਾਲ। ਜਦੋਂ ਬਰਗਾੜੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀ ਨਾ, ਇੰਨਾ ਜ਼ਿਆਦਾ ਰੌਲਾ ਪਿਆ ਸੀਗਾ, ਇੰਨਾ ਕੁ ਜ਼ਿਆਦਾ ਰੌਲਾ ਪਿਆ ਸੀ, ਉਦੋਂ ਇੱਕ ਲਹਿਰ ਬਣ ਗਈ ਸੀ। ਹੁਣ ਆਹ ਫੇਰ ਰੌਲਾ ਬਣਿਆ ਹੋਇਆ, ਇਹ ਚੀਜ਼ ਨੂੰ ਸਾਂਭ ਲਓ, ਕਿਉਂਕਿ ਇਹ ਨਾ ਹੋਵੇ ਮੁੜ ਕੇ ਜਿਵੇਂ ਹੁਣ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਜਾਂਦੀ ਆ, ਉਹ ਇੱਕ ਆਪਣੇ ਦਿਮਾਗ ਦੇ ਵਿੱਚ ਗੱਲ ਬਿਠਾਤੀ ਵੀ ਇਹ ਤਾਂ ਰੋਜ਼ ਦਾ ਕੰਮ ਆ, ਇਹ ਤਾਂ ਚੱਲਦਾ ਰਹਿਣਾ, ਇਹ ਆਪਣੇ ਦਿਮਾਗ 'ਚ ਇੱਕ ਗੱਲ ਬਿਠਾਤੀ। ਇਹ ਨਾ ਹੋਵੇ ਮਹੀਨੇ 2 ਮਹੀਨਿਆਂ ਨੂੰ ਇਹ ਚੀਜ਼ ਵੀ ਸਾਨੂੰ ਵੀ ਹਾਂ ਭਈਏ ਨੇ ਉੱਥੇ ਐਂ ਕਰਤਾ, ਐਂ ਕਰਤਾ, ਐਂ ਕਰਤਾ, ਵੀ ਸਾਨੂੰ ਆਮ ਜਿਹੀ ਗੱਲ ਲੱਗਣ ਲੱਗ ਜੇ। ਸਾਰਾ ਵੋਟ ਬੈਂਕ ਦਾ ਰੌਲਾ। ਸਾਡੇ ਸੰਗਰੂਰ, ਸਾਡੇ ਗਵਾਂਢ 'ਚ ਮੈਂ ਆਪ ਦੇਖਿਆ ਯਾਰ, ਐਮਸੀ ਬੈਠੇ ਨੇ ਇੱਥੇ, ਐਮਸੀ ਦੇ ਮੂਹਰੇ ਬੰਦੇ ਬੈਠੇ ਨੇ, ਵੋਟਾਂ ਪੱਕੀਆਂ ਕਰਦੇ ਨੇ। ਆਹ ਜਿਹੜੀਆਂ ਗਲੀਆਂ ਨਾਲੀਆਂ ਵਾਲੀਆਂ ਇੱਟਾਂ ਬਚਦੀਆਂ ਨੇ, ਉਹਨਾਂ ਦੇ ਕਮਰੇ ਵੀ ਪਾ ਪਾ ਦਿੱਤੇ, ਇੱਕ ਇੱਕ ਕਮਰਾ ਪਾ ਕੇ ਦਿੱਤਾ ਵੀ ਸਾਡੀ ਵੋਟ ਬਣ ਜੇ, ਜਿਹੜੀਆਂ ਇੱਟਾਂ ਬਚੀਆਂ ਨੇ। ਸਰਕਾਰ ਕਿਉਂ ਸਾਥ ਦੇ ਰਹੀ ਹੈ ਇਹਨਾਂ ਦਾ? ਪੁਲਿਸ ਕਿਉਂ ਕਹਿ ਰਹੀ ਹੈ ਵੀ ਜਿਹੜੇ ਇਹਨਾਂ ਨੂੰ ਭਜਾ ਰਹੇ ਨੇਗੇ ਵੀ ਉਹਨਾਂ ਤੇ ਅਸੀਂ ਪਰਚੇ ਕੱਟਾਂਗੇ, ਉਹਨਾਂ ਤੇ ਸਖਤ ਕਾਰਵਾਈ ਕਰਾਂਗੇ? ਇਸੇ ਗੱਲੋਂ ਹੀ ਹੈ ਕਿ ਵੋਟ ਬੈਂਕ ਦਾ ਰੌਲਾ ਸਾਰਾ। ਇਹ ਆਉਣ ਇੱਥੇ, ਇਹ ਰਹਿਣ, ਜੀ ਸਦਕੇ ਰਹਿਣ ਪੰਜਾਬ 'ਚ, ਕੋਈ ਚੱਕਰ ਨਹੀਂ। ਜ਼ਮੀਨਾਂ ਤਾਂ ਨਾ ਖਰੀਦ ਸਕਣ, ਪਲਾਟ ਤਾਂ ਨਾ ਖਰੀਦ ਸਕਣ, ਇਹਨਾਂ ਦੇ ਆਧਾਰ ਕਾਰਡ ਤਾਂ ਨਾ ਇੱਥੇ ਦੇ ਬਣਨ। ਇਹ ਹੁਣ ਨਹੀਂ ਆਪਾਂ ਨੂੰ ਇਹ ਚੀਜ਼ ਫੀਲ ਹੁੰਦੀ। ਲੱਖਾ ਸਿਧਾਣਾ ਕਿਉਂ ਪਿੱਟਦਾ? ਉਹਨੇ ਇਹ ਚੀਜ਼ ਤੇ ਰਿਸਰਚ ਕਰੀ ਹੋਈ ਆ, ਮੈਂ ਉਹਦੀਆਂ ਗੱਲਾਂ ਸੁਣੀਆਂ। ਅੱਜ ਇਹ ਹਿੰਦੀ ਬੋਲਦੇ ਨੇ, ਜਿਹੜੇ ਇਹਨਾਂ ਦੇ ਜਵਾਕ ਨੇ ਪੰਜਾਬੀ ਸਕੂਲਾਂ 'ਚ ਪੜ੍ਹਦੇ ਨੇ, ਉਹ ਪੰਜਾਬੀ ਬੋਲਣੀ ਸਿੱਖ ਗਏ, ਪੰਜਾਬੀ ਲਿਖਣੀ ਸਿੱਖ ਗਏ। ਗਾਹਾਂ ਉਹਨਾਂ ਦੇ ਜਵਾਕ ਵੀ ਜਦੋਂ ਇੱਥੋਂ ਦੇ ਹੋ ਗਏ ਨਾ, ਇਹ ਪੰਜਾਬੀ, ਤੁਹਾਨੂੰ ਇਹ ਨਹੀਂ ਪਤਾ ਲੱਗਣਾ ਸਰਦਾਰ ਕਿਹੜਾ, ਭਈਆ ਕਿਹੜਾ ਹੈ। ਕੱਲ੍ਹ ਨੂੰ ਤੁਹਾਡੇ ਵੀ ਜਵਾਕਾਂ ਨੇ ਪੜ੍ਹਨਾ, ਤੁਹਾਡੇ ਬਹੁਤ ਕੁਛ ਹੋਣਾ। ਤੁਸੀਂ ਸਮਝ ਸਕਦੇ ਹੋ ਵੀ ਮੈਂ ਕੀ ਕਹਿ ਰਿਹਾ। ਆਪਾਂ ਵੀ ਧੀਆਂ ਭੈਣਾਂ ਵਾਲੇ ਆਂ। ਕੱਲ੍ਹ ਨੂੰ ਯਾਰ ਕੁਛ ਫੇਰ ਕਹਿਣਗੇ ਵੀ ਤੂੰ ਜ਼ਿਆਦਾ ਤੱਤਾ ਬੋਲਦਾ।
ਸਮਝ ਜੋ, ਹਜੇ ਵੀ ਹੋ ਜੋ ਇਕੱਠੇ, ਰੱਖੋ ਇਹਨਾਂ ਨੂੰ, ਕੰਮ ਕਰਨ, ਜੀ ਸਦਕੇ ਕਰਨ। ਇਹਨਾਂ ਦਾ ਬਸ ਆਧਾਰ ਕਾਰਡ ਜਾਂ ਯਾਰ ਆਹ ਚੀਜ਼ਾਂ ਇਹਨਾਂ ਦੀਆਂ ਨਾ ਬਣਨ ਇੱਥੇ ਤੇ, ਵਸਨੀਕ ਨਾ ਬਣਨ ਬਸ। ਮੇਰੀ ਤਾਂ ਇਹੀ ਚੀਜ਼ ਕਹਿਣਾ ਮੈਂ ਵੀ ਆਹ ਚੀਜ਼ ਤੋਂ ਆਪਾਂ ਬਚ ਜਾਓ, ਬਚ ਜਾਓ। ਇਹਨਾਂ ਦੇ ਇੱਥੇ ਰਜਿਸਟਰੀਆਂ ਨਾ ਹੋਣ, ਇਹਨਾਂ ਦੇ ਇੱਥੇ ਆਧਾਰ ਕਾਰਡ, ਪੈਨ ਕਾਰਡ ਨਾ ਬਣਨ। ਜਿੰਨੀ ਸਹੂਲਤ ਇੱਥੋਂ ਦਾ ਪੰਜਾਬੀ ਨੂੰ ਮਿਲ ਰਹੀ ਆ, ਉਨੀ ਇਹਨਾਂ ਨੂੰ ਮਿਲ ਰਹੀ ਆ ਬਰੋਬਰ। ਇਹ ਫ੍ਰੀ ਕਣਕਾਂ ਲੈਂਦੇ ਨੇ, ਬਿਜਲੀਆਂ ਫ੍ਰੀ ਨੇ ਇਹਨਾਂ ਦੀਆਂ, ਸਾਰਾ ਕੁਝ ਫ੍ਰੀ ਹੈ ਇਹਨਾਂ ਦਾ। ਮਾਨ ਸਾਹਿਬ, ਤੁਹਾਡੇ ਨਾਲ ਸਾਡਾ ਕੋਈ ਨਿੱਜੀ ਵੈਰ ਥੋੜ੍ਹਾ, ਸਾਡਾ ਕਾਹਦਾ ਵੈਰ ਤੁਹਾਡਾ? ਅਸੀਂ ਤਾਂ ਆਪ ਤੁਹਾਡੇ ਪਿੱਛੇ ਲੜਦੇ ਰਹੇ ਹਾਂ। ਮੇਰੀਆਂ ਪੁਰਾਣੀਆਂ ਵੀਡੀਓ ਦੇਖ ਲਿਓ ਚੱਕ ਕੇ, ਅਸੀਂ ਖੁਦ ਤੁਹਾਡੇ ਪਿੱਛੇ ਵੀਡੀਓ ਪਾਉਂਦੇ ਰਹੇ ਹਾਂ। ਜਿਸ ਦਿਨ ਤੁਸੀਂ ਜਿੱਤੇ ਹੋ, ਅਸੀਂ ਸਾਰਾ ਕੁਝ ਅਸੀਂ ਕਰਦੇ ਰਹੇ ਹਾਂ, ਅਸੀਂ ਤੁਹਾਡੇ ਸਟੇਟਸ ਤੱਕ ਪਾਉਂਦੇ ਰਹੇ ਹਾਂ ਵੀ ਨਹੀਂ ਜੀ, ਮਾਨ ਸਾਹਿਬ ਜਿੱਤੇ ਨੇ।